ਮੈਂ ਹਸਬੈਂਡ ਨੂੰ ਦੱਸ ਰਹੀ ਸੀ, ਮੈਂ ਘਰ ਆਉਂਦਿਆਂ, ਮੈਂ ਡਿਊਟੀ ਤੋਂ ਜਦੋਂ ਆਉਂਦੀ ਹਾਂ ਤਾਂ ਮੇਰੇ ਕੋਲ ਸਿਰਫ ਮੇਰੀ ਉਹਦੀ YouTube ਵਾਲੀ ਪਲੇਲਿਸਟ 'ਚ ਨਾ ਇੱਕ ਨਿਰਵੈਰ ਪੰਨੂ ਹੋ ਗਏ, ਇਹ ਆਪਣਾ ਇਹ ਵਾਲੇ ਵੀਰਾ ਹੋ ਗਿਆ ਜਵੰਦਾ, ਇਹਨਾਂ ਦੇ। ਤੇ ਮੈਂ ਕਿਹਾ ਜਦੋਂ ਮੇਰੇ ਘਰ ਦਾ ਮੋੜ ਆਉਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ, ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਐਕਚੁਅਲ 'ਚ ਸ਼ਾਇਦ ਉਹੀ, ਪਰ ਰੱਬ ਕਰੇ ਕਿ ਇੱਦਾਂ ਨਹੀਂ ਹੋਏ।
ਕਦੇ ਮੁਲਾਕਾਤ ਹੋਈ ਸੀ ਤੁਹਾਡੀ?
ਕਦੀ ਨਹੀਂ ਹੋਈ ਜੀ, ਨਹੀਂ ਨਹੀਂ। ਮੈਨੂੰ ਇਹ ਹੀ ਨਹੀਂ ਪਤਾ ਸੀ ਕਿ ਮੈਂ ਇੰਨੀ ਮੇਰਾ ਦਿਲ ਤੋਂ ਇੰਨਾ ਵੱਡਾ ਕਨੈਕਟ ਆ ਉਹਨਾਂ ਦੇ ਨਾਲ, ਮੈਨੂੰ ਪਤਾ ਹੀ ਨਹੀਂ ਸੀ।
ਆਮ ਰੂਟੀਨ ਦੇ ਵਾਂਗੂ ਮਤਲਬ
ਰੂਟੀਨ ਵਾਂਗੂ ਬਸ ਉਹਨਾਂ ਨੂੰ ਸੁਣਦੀ ਸੀ ਜੀ, ਲੇਕਿਨ
ਅੱਜ ਐਕਸੀਡੈਂਟ ਦੀ ਖਬਰ ਸੁਣ ਕੇ
ਬਸ ਉਸ ਤੋਂ ਬਾਅਦ ਤੇ ਮਤਲਬ ਮੈਨੂੰ ਨਾ ਮੈਂ ਘਰੇ ਰਿਐਕਟ ਕਰਨ ਲੱਗੇ ਵੀ ਇੱਦਾਂ ਹੋਇਆ, ਹਸਬੈਂਡ ਕਿਤੇ ਗੁੱਸਾ ਹੀ ਨਾ ਕਰ ਲੈਣ ਵੀ ਕਿਆ ਹੋ ਗਿਆ ਐਡਾ ਕਿਆ ਵੀ ਦੁਨੀਆ ਆਉਂਦੀ ਜਾਂਦੀ। ਲੇਕਿਨ ਮੈਨੂੰ ਅੱਜ ਹੁਣ ਉਹੀ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਸਿੱਧੂ ਵੀਰਾ ਗਿਆ ਤੇ ਅੱਜ ਜਵੰਦਾ ਵੀਰੇ ਦੀ ਹਾਲਤ, ਮਤਲਬ ਹੁਣ ਤੇ ਸ਼ਬਦ ਹੀ ਨਹੀਂ ਸਮਝ।
ਨਹੀਂ ਭੈਣੇ, ਹਾਲੇ ਨਾ ਹਾਲੇ ਸਟੇਬਲ ਹੈ, ਮਤਲਬ ਜਿੱਦਾਂ ਦਾ ਬੁਲੇਟਿਨ ਆਇਆ, ਚਲੋ ਠੀਕ ਹੈ, ਇੰਜਰੀਜ਼ ਜ਼ਿਆਦਾ ਹੈਗੀਆਂ ਨੇ।
ਉਹ ਵੀਰਾ ਆਪਣਾ ਉਹ ਇੱਕ ਹੈ ਨਾ ਆਪਣੇ ਮਨਕੀਰਤ ਵੀਰ, ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ ਕਿ ਅਰਦਾਸ ਕਰੋ ਕਿਸੇ ਦੀ ਵੀ ਲੱਗ ਸਕਦੀ ਹੈ।
ਹਾਂ ਹਾਂ।
ਬਸ ਇੱਕ ਉਹੀ ਕਰਨ ਆਏ ਆ ਵੀ ਇੱਥੋਂ ਹੀ ਲੰਘ ਕੇ ਗਿਆ ਹੋਣਾ ਵੀਰਾ।
ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆਂ ਤੋਂ ਵੇਖ ਕੇ ਪਤਾ ਲੱਗਿਆ।
ਰਿਹਾ ਨਹੀਂ ਗਿਆ, ਕਰ ਤਾਂ ਕੁਛ ਨਹੀਂ ਸਕਦੇ, ਮੈਂ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਆ, ਮੈਂ ਤਾਂ ਕੀ ਹੋਈ ਕਰ ਸਕਦੀ ਹਾਂ, ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਣ ਲੇ। ਮੈਂ ਘਰ ਬੈਠੇ ਵੀ ਮੈਂ ਪਰੇਸ਼ਾਨ ਸੀ, ਹਸਬੈਂਡ ਲੈ ਆਏ ਬਸ ਵੀ ਨਹੀਂ, ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ, ਤੇ ਇਹਨਾਂ ਨੇ ਇਮੀਡੀਏਟ ਗੱਡੀ ਕੱਢੀ, ਕਹਿੰਦੇ ਨਹੀਂ ਜਾ ਕੇ ਆਨੇ, ਚੱਲ ਦੇਖ ਕੇ ਆਈਏ।
ਹੂੰ
ਮੈਂ ਕਿਹਾ ਉੱਥੇ ਮਿਲਣ ਤਾਂ ਕਿਸੇ ਨੂੰ ਦੇਣਾ ਨਹੀਂ, ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣ ਦੇ ਰਹੇ।
ਹੂੰ
ਕਹਿੰਦੇ ਚੱਲ ਕੋਈ ਨਹੀਂ, ਤੇਰੇ ਮਨ ਦੀ ਤਸੱਲੀ ਲੈ ਕੇ ਚੱਲਦਾ।
ਹੂੰ। ਅਸੀਂ ਕਰੀਏ ਕੋਸ਼ਿਸ਼, ਤੁਸੀਂ ਅੰਦਰ ਜਾ ਸਕਦੇ ਹੋ ਤਾਂ।
ਅਰਦਾਸ ਹੀ ਕਰੋ ਵੀਰੇ ਕਿ ਠੀਕ ਹੋ ਜਾ।
ਹੂੰ
ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ, ਖਾਸ ਕਰ ਪੰਜਾਬ ਨੂੰ, ਜਿਹੜਾ ਸਿਰਫ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਹੈ, ਮੈਂ ਵੀ ਘਰ ਬੈਠੀ ਕਰਦੀ ਆ, ਪੰਜਾਬ ਉੱਥੇ ਜਾ ਰਿਹਾ, ਇੱਧਰ ਜਾ ਰਿਹਾ, ਲੇਕਿਨ ਜੋ ਐਕਚੁਅਲ 'ਚ ਪੰਜਾਬ ਨਾਲ ਖੜਾ ਨਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਉਹਦੇ ਕੰਮ ਦੱਸਦੇ ਆ ਜੀ, ਉਹਦਾ ਕੰਮ ਬੋਲਦਾ।
ਹੂੰ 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 ਹੂੰ
ਕੋਈ ਵੀਰੇ ਨੇ ਇਹੋ ਜਿਹੀ ਇੰਟਰਵਿਊ ਕਿਸਾਨੀ ਅੰਦੋਲਨ 'ਚ ਨੇਮ ਫੇਮ ਲਈ ਨਹੀਂ ਦਿੱਤੀ। ਇਨਫੈਕਟ ਉਹਨਾਂ ਜਿਹੜੇ ਲੋਕ ਕੰਮ ਕਰਦੇ ਆ ਨਾ, ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ, ਭੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ।
ਹੂੰ ਹੂੰ
ਕੋਈ ਇੰਨਾ ਬੇਵਕੂਫ ਨਹੀਂ ਹੈਗਾ ਅੱਜ ਦੇ ਟਾਈਮ 'ਚ, ਚੰਗੇ ਮਾੜੇ ਦੀ ਪਰਖ ਸਾਨੂੰ ਸਭ ਨੂੰ ਹੈਗੀ ਹੈ ਜੀ।
ਹੂੰ ਹੂੰ।
ਤਾਂ ਹਾਂਜੀ, ਹਸਬੈਂਡ, ਮੇਰਾ ਬੇਟਾ, ਮੇਰੀ ਬੇਟੀ ਹੈ ਛੋਟੀ, ਸਾਰੇ ਹੀ ਹੈ ਜੀ।
ਤੁਹਾਡੇ ਹਸਬੈਂਡ ਵੀ ਨਾਲ ਆਏ ਹੋਏ ਨੇ ਇੱਥੇ? ਅੱਛਾ, ਪੂਰੀ ਪੂਰੀ ਫੈਮਿਲੀ ਆਏ ਹੋ।
ਹਸਬੈਂਡ ਕਿੱਥੇ ਨੇ ਜੀ?
ਹਸਬੈਂਡ ਇੱਥੇ ਹੀ ਹੈ ਜੀ।
ਚਲੋ ਠੀਕ ਹੈ, ਠੀਕ ਹੈ ਜੀ।
ਹਾਂਜੀ, Thank you.
ਚਲੋ ਸਭ।
ਚਲੋ ਕਹਿਣਾ ਬਹੁਤ ਔਖਾ, ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾ ਕੇ।
ਪਹੁੰਚਣਾ ਤਾਂ ਆਪਾਂ ਅਖੀਰ ਸਭ ਨੇ ਉੱਥੇ ਹੀ ਹੈ।
ਹੌਸਲਾ ਰੱਖੋ, ਹੌਸਲਾ ਰੱਖੋ ਜੀ, ਹੌਸਲਾ ਰੱਖੋ,
ਚਲੋ ਆਪਾਂ ਇਹ ਨੈਗੇਟਿਵ ਸੋਚੀ ਨਾ,
ਨਹੀਂ ਸੋਚਣਾ।
ਨੈਗੇਟਿਵ ਨਾ ਸੋਚੋ, ਹੌਸਲਾ ਰੱਖੋ ਜੀ,
ਹਾਂਜੀ ਹਾਂਜੀ, ਮੈਂ ਮਾਫੀ ਚਾਹੁੰਦੀ ਹਾਂ, ਲੇਕਿਨ ਹਾਂਜੀ ਹਾਂਜੀ
ਪੋਜ਼ਿਟਿਵ ਰਹਿਣ ਸਾਰੇ। ਹਾਂ
ਅਰਦਾਸ ਕਰੋ ਤੁਸੀਂ।
ਬਿਲਕੁਲ।
ਪਰਿਵਾਰ ਵੀ ਅਸੀਂ ਸੁਣਿਆ ਕਿ ਉਹ ਹੰਸਾਲੀ ਸਾਹਿਬ ਗਏ ਹੋਏ ਨੇ ਅਰਦਾਸ ਕਰਾਉਣ ਦੇ ਲਈ।
ਹਾਂਜੀ ਹਾਂਜੀ ਹਾਂਜੀ, ਹੰਸਾਲੀ ਸਾਹਿਬ ਤੋਂ।
ਜੀ।
ਠੀਕ ਹੈ ਜੀ,
ਠੀਕ, ਧੰਨਵਾਦ ਜੀ।
ਚਲੋ ਠੀਕ ਹੈ ਭੈਣੇ, ਕੋਈ ਨਹੀਂ।
ਠੀਕ ਹੈ।
ਮੈਂ ਹਸਬੈਂਡ ਨੂੰ ਦੱਸ ਰਹੀ ਸੀ, ਮੈਂ ਘਰ ਆਉਂਦਿਆਂ, ਮੈਂ ਡਿਊਟੀ ਤੋਂ ਜਦੋਂ ਆਉਂਦੀ ਹਾਂ ਤਾਂ ਮੇਰੇ ਕੋਲ ਸਿਰਫ ਮੇਰੀ ਉਹਦੀ YouTube ਵਾਲੀ ਪਲੇਲਿਸਟ 'ਚ ਨਾ ਇੱਕ ਨਿਰਵੈਰ ਪੰਨੂ ਹੋ ਗਏ, ਇਹ ਆਪਣਾ ਇਹ ਵਾਲੇ ਵੀਰਾ ਹੋ ਗਿਆ ਜਵੰਦਾ, ਇਹਨਾਂ ਦੇ। ਤੇ ਮੈਂ ਕਿਹਾ ਜਦੋਂ ਮੇਰੇ ਘਰ ਦਾ ਮੋੜ ਆਉਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ, ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਐਕਚੁਅਲ 'ਚ ਸ਼ਾਇਦ ਉਹੀ, ਪਰ ਰੱਬ ਕਰੇਗੀ ਇੱਦਾਂ ਨਹੀਂ ਹੋਏ।
ਕਦੇ ਕਦੇ ਮੁਲਾਕਾਤ ਹੋਈ ਸੀ ਤੁਹਾਡੀ?
ਕਦੀ ਨਹੀਂ ਹੋਈ ਜੀ, ਨਹੀਂ ਨਹੀਂ, ਮੈਨੂੰ ਇਹੀ ਨਹੀਂ ਪਤਾ ਸੀ ਕਿ ਮੈਂ ਇੰਨੀ ਮੇਰਾ ਦਿਲ ਤੋਂ ਇੰਨਾ ਵੱਡਾ ਕਨੈਕਟ ਆ ਉਹਨਾਂ ਦੇ ਨਾਲ, ਮੈਨੂੰ ਪਤਾ ਹੀ ਨਹੀਂ ਸੀ।
ਸੁਣ ਕੇ
ਆਮ ਰੂਟੀਨ ਦੇ ਵਾਂਗੂ ਮਤਲਬ ਤੁਸੀਂ ਸੁਣਦੇ ਹੋ।
ਅੱਜ ਸੁਣ ਕੇ ਆਏ ਸੀ?
ਰੂਟੀਨ ਵਾਂਗੂ ਬਸ ਉਹਨਾਂ ਨੂੰ ਸੁਣਦੀ ਸੀ ਜੀ, ਲੇਕਿਨ
ਅੱਜ ਐਕਸੀਡੈਂਟ ਦੀ ਖਬਰ ਸੁਣ ਕੇ ਆਏ ਹੋ?
ਬਸ ਉਸ ਤੋਂ ਬਾਅਦ ਤੇ ਮਤਲਬ ਮੈਨੂੰ ਨਾ ਮੈਂ ਘਰੇ ਰਿਐਕਟ ਕਰਨ ਲੱਗੇ ਵੀ ਇੱਦਾਂ ਹੋਇਆ, ਹਸਬੈਂਡ ਕਿਤੇ ਗੁੱਸਾ ਹੀ ਨਾ ਕਰ ਲੈਣ ਵੀ ਕਿਆ ਹੋ ਗਿਆ ਐਡਾ ਕਿਆ ਵੀ ਦੁਨੀਆ ਆਉਂਦੀ ਜਾਂਦੀ। ਲੇਕਿਨ ਮੈਨੂੰ ਅੱਜ ਹੁਣ ਉਹੀ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਸਿੱਧੂ ਵੀਰਾ ਗਿਆ ਤੇ ਅੱਜ ਜਵੰਦਾ ਵੀਰੇ ਦੀ ਹਾਲਤ, ਮਤਲਬ ਹੁਣ ਤੇ ਸ਼ਬਦ ਹੀ ਨਹੀਂ ਸਮਝਦੇ।
ਨਹੀਂ ਭੈਣੇ, ਹਾਲੇ ਨਾ ਹਾਲੇ ਸਟੇਬਲ ਹੈ, ਮਤਲਬ ਜਿੱਦਾਂ ਦਾ ਬੁਲੇਟਿਨ ਆਇਆ, ਚਲੋ ਠੀਕ ਹੈ, ਇੰਜਰੀਜ਼ ਜ਼ਿਆਦਾ ਹੈਗੀਆਂ ਨੇ।
ਉਹ ਵੀਰਾ ਆਪਣਾ ਉਹ ਇੱਕ ਹੈ ਨਾ ਆਪਣੇ ਮਨਕੀਰਤ ਵੀਰ, ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ ਕਿ ਅਰਦਾਸ ਕਰੋ ਕਿਸੇ ਦੀ ਵੀ ਲੱਗ ਸਕਦੀ ਹੈ।
ਹਾਂ ਹਾਂ।
ਬਸ ਇੱਕ ਉਹੀ ਕਰਨ ਆਏ ਆ ਵੀ ਇੱਥੋਂ ਹੀ ਲੰਘ ਕੇ ਗਿਆ ਹੋਣਾ ਵੀਰਾ,
ਹੂੰ। ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆਂ ਤੋਂ ਵੇਖ ਕੇ ਪਤਾ ਲੱਗਿਆ।
ਰਿਹਾ ਨਹੀਂ ਗਿਆ। ਕਰ ਤਾਂ ਕੁਛ ਨਹੀਂ ਸਕਦੇ, ਮੈਂ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਆ, ਮੈਂ ਤਾਂ ਕੀ ਹੋਈ ਕਰ ਸਕਦੀ ਹਾਂ, ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਣ ਲੇ। ਮੈਂ ਘਰ ਬੈਠੇ ਵੀ ਮੈਂ ਪਰੇਸ਼ਾਨ ਸੀ, ਹਸਬੈਂਡ ਲੈ ਆਏ ਬਸ ਵੀ ਨਹੀਂ, ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ, ਤੇ ਇਹਨਾਂ ਨੇ ਇਮੀਡੀਏਟ ਗੱਡੀ ਕਹਿੰਦੇ ਨਹੀਂ ਜਾ ਕੇ ਆਨੇ, ਚੱਲ ਦੇਖ ਕੇ ਆਈਏ।
ਹੂੰ
ਮੈਂ ਕਿਹਾ ਉੱਥੇ ਮਿਲਣ ਤਾਂ ਕਿਸੇ ਨੂੰ ਦੇਣਾ ਨਹੀਂ, ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣ ਦੇ ਰਹੇ।
ਹੂੰ
ਕਹਿੰਦੇ ਚੱਲ ਕੋਈ ਨਹੀਂ, ਤੇਰੇ ਮਨ ਦੀ ਤਸੱਲੀ ਲੈ ਕੇ ਚੱਲਦਾ।
ਹੂੰ। ਅਸੀਂ ਕਰੀਏ ਕੋਸ਼ਿਸ਼, ਤੁਸੀਂ ਅੰਦਰ ਜਾ ਸਕਦੇ ਹੋ ਤਾਂ।
ਅਰਦਾਸ ਹੀ ਕਰੋ ਵੀਰੇ ਕਿ ਠੀਕ ਹੋ ਜਾ।
ਹੂੰ
ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ, ਖਾਸ ਕਰ ਪੰਜਾਬ ਨੂੰ, ਜਿਹੜਾ ਸਿਰਫ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਹੈ, ਮੈਂ ਵੀ ਘਰ ਬੈਠੀ ਕਰਦੀ ਆ, ਪੰਜਾਬ ਉੱਥੇ ਜਾ ਰਿਹਾ, ਇੱਧਰ ਜਾ ਰਿਹਾ, ਲੇਕਿਨ ਜੋ ਐਕਚੁਅਲ 'ਚ ਪੰਜਾਬ ਨਾਲ ਖੜਾ ਨਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਉਹਦੇ ਕੰਮ ਦੱਸਦੇ ਆ ਜੀ, ਉਹਦਾ ਕੰਮ ਬੋਲਦਾ।
ਹੂੰ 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 ਹੂੰ
ਕੋਈ ਵੀਰੇ ਨੇ ਇਹੋ ਜਿਹੀ ਇੰਟਰਵਿਊ ਕਿਸਾਨੀ ਅੰਦੋਲਨ 'ਚ ਨੇਮ ਫੇਮ ਲਈ ਨਹੀਂ ਦਿੱਤੀ। ਇਨਫੈਕਟ ਉਹਨਾਂ ਜਿਹੜੇ ਲੋਕ ਕੰਮ ਕਰਦੇ ਆ ਨਾ, ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ, ਭੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ।
ਹੂੰ ਹੂੰ
ਕੋਈ ਇੰਨਾ ਬੇਵਕੂਫ ਨਹੀਂ ਹੈਗਾ ਅੱਜ ਦੇ ਟਾਈਮ 'ਚ, ਚੰਗੇ ਮਾੜੇ ਦੀ ਪਰਖ ਸਾਨੂੰ ਸਭ ਨੂੰ ਹੈਗੀ ਹੈ ਜੀ।
ਹੂੰ ਹੂੰ।
ਤਾਂ ਹਾਂਜੀ, ਹਸਬੈਂਡ, ਮੇਰਾ ਬੇਟਾ, ਮੇਰੀ ਬੇਟੀ ਹੈ ਛੋਟੀ, ਸਾਰੇ ਹੀ ਹੈ ਜੀ।
ਤੁਹਾਡੇ ਹਸਬੈਂਡ ਵੀ ਨਾਲ ਆਏ ਹੋਏ ਨੇ ਇੱਥੇ? ਅੱਛਾ, ਪੂਰੀ ਪੂਰੀ ਫੈਮਿਲੀ ਆਏ ਹੋ।
ਕੌਣ ਨੇ ਤੁਹਾਡੇ ਹਸਬੰਡ, ਕਿੱਥੇ ਨੇ ਜੀ?
ਹਸਬੈਂਡ ਇੱਥੇ ਹੀ ਹੈ ਜੀ।
ਠੀਕ।
ਚਲੋ।
ਠੀਕ ਹੈ।
ਹਾਂਜੀ, Thank you.
ਠੀਕ ਹੈ ਜੀ।
ਚਲੋ ਸਭ।
ਚਲੋ ਕਹਿਣਾ ਬਹੁਤ ਔਖਾ, ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾ ਕੇ। ਪਹੁੰਚਣਾ ਤਾਂ ਆਪਾਂ ਅਖੀਰ ਸਭ ਨੇ ਉੱਥੇ ਹੀ ਹੈ।
ਚਲੋ ਆਪਾਂ ਇਹ ਨੈਗੇਟਿਵ ਸੋਚ
ਨਹੀਂ ਸੋਚਣਾ। ਹਾਂਜੀ ਹਾਂਜੀ, ਮੈਂ ਮਾਫੀ ਚਾਹੁੰਦੀ ਹਾਂ, ਲੇਕਿਨ ਹਾਂਜੀ ਹਾਂਜੀ ਬਿਲਕੁਲ।
ਪਰਿਵਾਰ ਵੀ ਅਸੀਂ ਸੁਣਿਆ ਕਿ ਉਹ ਹੰਸਾਲੀ ਸਾਹਿਬ ਗਏ ਹੋਏ ਨੇ ਅਰਦਾਸ ਕਰਾਉਣ ਦੇ।
ਹਾਂਜੀ ਹਾਂਜੀ ਹਾਂਜੀ, ਹੰਸਾਲੀ ਸਾਹਿਬ ਤੋਂ।
ਠੀਕ ਹੈ ਜੀ।
ਧੰਨਵਾਦ ਜੀ। ਮੈਂ ਹਸਬੈਂਡ ਨੂੰ ਦੱਸ ਰਹੀ ਸੀ, ਮੈਂ ਘਰ ਆਉਂਦਿਆਂ, ਮੈਂ ਡਿਊਟੀ ਤੋਂ ਜਦੋਂ ਆਉਂਦੀ ਹਾਂ ਤਾਂ ਮੇਰੇ ਕੋਲ ਸਿਰਫ ਮੇਰੀ ਉਹਦੀ YouTube ਵਾਲੀ ਪਲੇਲਿਸਟ 'ਚ ਨਾ ਇੱਕ ਨਿਰਵੈਰ ਪੰਨੂ ਹੋ ਗਏ, ਇਹ ਆਪਣਾ ਇਹ ਵਾਲੇ ਵੀਰਾ ਹੋ ਗਿਆ ਜਵੰਦਾ, ਇਹਨਾਂ ਦੇ। ਤੇ ਮੈਂ ਕਿਹਾ ਜਦੋਂ ਮੇਰੇ ਘਰ ਦਾ ਮੋੜ ਆਉਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ, ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ੍ਹ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਐਕਚੁਅਲ 'ਚ ਸ਼ਾਇਦ ਉਹੀ, ਪਰ ਰੱਬ ਕਰੇ ਕਿ ਇੱਦਾਂ ਨਹੀਂ ਹੋਏ।
ਕਦੇ ਮੁਲਾਕਾਤ ਹੋਈ ਸੀ?
ਕਦੀ ਨਹੀਂ ਹੋਈ ਜੀ, ਨਹੀਂ ਨਹੀਂ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਇੰਨੀ ਮੇਰਾ ਦਿਲ ਤੋਂ ਇੰਨਾ ਵੱਡਾ ਕਨੈਕਟ ਆ ਉਹਨਾਂ ਦੇ ਨਾਲ, ਮੈਨੂੰ ਪਤਾ ਹੀ ਨਹੀਂ ਸੀ।
ਆਮ ਰੂਟੀਨ ਦੇ ਵਾਂਗੂ ਮਤਲਬ
ਰੂਟੀਨ ਵਾਂਗੂ ਬਸ ਉਹਨਾਂ ਨੂੰ ਸੁਣਦੀ ਸੀ ਜੀ, ਲੇਕਿਨ
ਅੱਜ ਐਕਸੀਡੈਂਟ ਦੀ ਖਬਰ ਸੁਣ ਕੇ
ਬਸ ਉਸ ਤੋਂ ਬਾਅਦ ਤੇ ਮਤਲਬ ਮੈਨੂੰ ਨਾ ਮੈਂ ਘਰੇ ਰਿਐਕਟ ਕਰਨ ਲੱਗੇ ਵੀ ਇੱਦਾਂ ਹੋਇਆ, ਹਸਬੈਂਡ ਕਿਤੇ ਗੁੱਸਾ ਹੀ ਨਾ ਕਰ ਲੈਣ ਵੀ ਕਿਆ ਹੋ ਗਿਆ ਐਡਾ ਕਿਆ ਵੀ ਦੁਨੀਆ ਆਉਂਦੀ ਜਾਂਦੀ। ਲੇਕਿਨ ਮੈਨੂੰ ਅੱਜ ਹੁਣ ਉਹੀ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਸਿੱਧੂ ਵੀਰਾ ਗਿਆ ਤੇ ਅੱਜ ਜਵੰਦਾ ਵੀਰੇ ਦੀ ਹਾਲਤ, ਮਤਲਬ ਹੁਣ ਤੇ ਸ਼ਬਦ ਹੀ ਨਹੀਂ ਸਮਝ।
ਨਹੀਂ ਭੈਣੇ, ਹਾਲੇ ਨਾ ਹਾਲੇ ਸਟੇਬਲ ਹੈ, ਮਤਲਬ ਜਿੱਦਾਂ ਦਾ ਬੁਲੇਟਿਨ ਆਇਆ। ਚਲੋ ਠੀਕ ਹੈ, ਇੰਜਰੀਜ਼ ਜ਼ਿਆਦਾ ਹੈਗੀਆਂ ਨੇ।
ਉਹ ਵੀਰਾ ਆਪਣਾ ਉਹ ਇੱਕ ਹੈ ਨਾ ਆਪਣੇ ਮਨਕੀਰਤ ਵੀਰ, ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ ਕਿ ਅਰਦਾਸ ਕਰੋ ਕਿਸੇ ਦੀ ਵੀ ਲੱਗ ਸਕਦੀ ਹੈ।
ਹਾਂ ਹਾਂ,
ਬਸ ਇੱਕ ਉਹੀ ਕਰਨ ਆਏ ਆ ਵੀ ਇੱਥੋਂ ਹੀ ਲੰਘ ਕੇ ਗਿਆ ਹੋਣਾ ਵੀਰਾ,
ਹੂੰ ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆਂ ਤੋਂ ਵੇਖ ਕੇ ਪਤਾ ਲੱਗਿਆ।
ਰਿਹਾ ਨਹੀਂ ਗਿਆ। ਕਰ ਤਾਂ ਕੁਛ ਨਹੀਂ ਸਕਦੇ, ਮੈਂ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਆ, ਮੈਂ ਤਾਂ ਕੀ ਹੋਈ ਕਰ ਸਕਦੀ ਹਾਂ, ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਣ ਲੇ। ਮੈਂ ਘਰ ਬੈਠੇ ਵੀ ਮੈਂ ਪਰੇਸ਼ਾਨ ਸੀ, ਹਸਬੈਂਡ ਲੈ ਆਏ ਬਸ ਵੀ ਨਹੀਂ, ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ, ਤੇ ਇਹਨਾਂ ਨੇ ਇਮੀਡੀਏਟ ਗੱਡੀ ਕੱਢੀ, ਕਹਿੰਦੇ ਨਹੀਂ ਜਾ ਕੇ ਆਨੇ, ਚੱਲ ਦੇਖ ਕੇ ਆਈਏ।
ਹੂੰ
ਮੈਂ ਕਿਹਾ ਉੱਥੇ ਮਿਲਣ ਤਾਂ ਕਿਸੇ ਨੂੰ ਦੇਣਾ ਨਹੀਂ, ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣ ਦੇ ਰਹੇ।
ਹੂੰ
ਕਹਿੰਦੇ ਚੱਲ ਕੋਈ ਨਹੀਂ, ਤੇਰੇ ਮਨ ਦੀ ਤਸੱਲੀ ਲੈ ਕੇ ਚੱਲਦਾ।
ਹੂੰ ਅਸੀਂ ਕਰੀਏ ਕੋਸ਼ਿਸ਼, ਤੁਸੀਂ ਅੰਦਰ ਜਾ ਸਕਦੇ ਹੋ ਤਾਂ।
ਅਰਦਾਸ ਹੀ ਕਰੋ ਵੀਰੇ ਕਿ ਠੀਕ ਹੋ ਜਾ।
ਹੂੰ
ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ, ਖਾਸ ਕਰ ਪੰਜਾਬ ਨੂੰ, ਜਿਹੜਾ ਸਿਰਫ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਹੈ, ਮੈਂ ਵੀ ਘਰ ਬੈਠੀ ਕਰਦੀ ਆ, ਪੰਜਾਬ ਉੱਥੇ ਜਾ ਰਿਹਾ, ਇੱਧਰ ਜਾ ਰਿਹਾ, ਲੇਕਿਨ ਜੋ ਐਕਚੁਅਲ 'ਚ ਪੰਜਾਬ ਨਾਲ ਖੜਾ ਨਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਉਹਦੇ ਕੰਮ ਦੱਸਦੇ ਆ ਜੀ, ਉਹਦਾ ਕੰਮ ਬੋਲਦਾ ਕੋਈ ਵੀਰੇ ਨੇ ਇਹੋ ਜਿਹੀ ਇੰਟਰਵਿਊ ਕਿਸਾਨੀ ਅੰਦੋਲਨ 'ਚ ਨੇਮ ਫੇਮ ਲਈ ਨਹੀਂ ਦਿੱਤੀ।
ਹੂੰ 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 ਹੂੰ
ਇਨਫੈਕਟ ਉਹਨਾਂ ਜਿਹੜੇ ਲੋਕ ਕੰਮ ਕਰਦੇ ਆ ਨਾ, ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਭੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ। ਕੋਈ ਇੰਨਾ ਬੇਵਕੂਫ ਨਹੀਂ ਹੈਗਾ ਅੱਜ ਦੇ ਟਾਈਮ 'ਚ।
ਹੂੰ
ਚੰਗੇ ਮਾੜੇ ਦੀ ਪਰਖ ਸਾਨੂੰ ਸਭ ਨੂੰ ਹੈਗੀ ਹੈ ਜੀ।
ਹੂੰ ਤੁਹਾਡੇ ਹਸਬੰਡ ਵੀ ਨਾਲ ਆਏ ਹੋਏ ਨੇ ਇੱਥੇ?
ਤਾਂ ਹਾਂਜੀ, ਮੇਰਾ ਬੇਟਾ, ਮੇਰੀ ਬੇਟੀ ਹੈ ਛੋਟੀ, ਸਾਰੇ ਹੀ ਹੈ ਜੀ।
ਅੱਛਾ, ਪੂਰੀ ਪੂਰੀ ਫੈਮਿਲੀ ਆਏ ਹੋ।
ਹਸਬੈਂਡ ਕਿੱਥੇ ਨੇ ਜੀ?
ਹਸਬੈਂਡ ਇੱਥੇ ਹੀ ਹੈ ਜੀ।
ਚਲੋ
ਠੀਕ ਹੈ,
ਹਾਂਜੀ, Thank you.
ਠੀਕ ਹੈ ਜੀ।
ਚਲੋ ਸਭ।
ਚਲੋ ਕਹਿਣਾ ਬਹੁਤ ਔਖਾ, ਪਰ ਸ਼ਾਇਦ ਸਿੱਧੂ ਨੂੰ ਮਿਲ ਲੈਣਗੇ ਜਾ ਕੇ। ਪਹੁੰਚਣਾ ਤਾਂ ਆਪਾਂ ਅਖੀਰ ਸਭ ਨੇ ਉੱਥੇ ਹੀ ਹੈ।
ਚਲੋ ਚਲੋ ਆਪਾਂ ਇਹ ਨੈਗੇਟਿਵ ਸੋਚੀ ਨਾ, ਹਾਂ
ਨਹੀਂ ਸੋਚਣਾ।
ਨੈਗੇਟਿਵ ਨਾ ਸੋਚੋ,
ਬਿਲਕੁਲ,
ਹਾਂਜੀ ਹਾਂਜੀ, ਮੈਂ ਮਾਫੀ
ਹੌਸਲਾ ਰੱਖੋ ਜੀ,
ਪੋਜ਼ਿਟਿਵ ਰਹਿਣ ਸਾਰੇ, ਹਾਂ ਬਿਲਕੁਲ।
ਚਾਹੁੰਦੀ ਹਾਂ, ਲੇਕਿਨ ਹਾਂਜੀ ਹਾਂਜੀ, ਬਿਲਕੁਲ।
ਅਰਦਾਸ ਕਰੋ ਤੁਸੀਂ।
ਪਰਿਵਾਰ ਵੀ ਅਸੀਂ ਸੁਣਿਆ ਕਿ ਉਹ ਹੰਸਾਲੀ ਸਾਹਿਬ ਗਏ ਹੋਏ ਨੇ ਅਰਦਾਸ ਕਰਾਉਣ ਦੇ ਲਈ।
ਹਾਂਜੀ ਹਾਂਜੀ ਹਾਂਜੀ, ਹੰਸਾਲੀ ਸਾਹਿਬ ਤੋਂ।
ਠੀਕ ਹੈ ਜੀ।
ਚਲੋ ਠੀਕ ਹੈ ਭੈਣੇ, ਕੋਈ ਨੀ।
ਧੰਨਵਾਦ ਜੀ।